ਜਿਹੜੇ ਸਾਡੇ ਸੂਬੇ ਦੇ ਖੇਤੀ ਮੰਤਰੀ ਨੇ gurmeet singh khudian, ਉਹ ਕੇਂਦਰੀ ਮੰਤਰੀ shivraj chouhan ਨੂੰ ਮਿਲਦੇ ਨੇ। ਇਹ ਸੰਦੀਪ, ਇਹ ਮੁਲਾਕਾਤ ਕਿਸ ਕਿਸ ਮੁੱਦੇ ਨੂੰ ਲੈ ਕੇ ਹੋਈ?
ਇਸ ਮੁਲਾਕਾਤ ਦੇ ਮਾਇਨੇ ਬਹੁਤ ਨੇ, ਕਿਉਂਕਿ ਪਹਿਲਾਂ ਇੱਕ ਗੱਲ ਚੱਲ ਰਹੀ ਸੀ ਕਿ aam aadmi party ਦੇ ਮੁੱਖ ਮੰਤਰੀ ਤੋਂ ਲੈ ਕੇ ਜਾਂ ਕੋਈ ਵੀ ਮੰਤਰੀ ਨੇ, ਉਹ ਮੁਲਾਕਾਤਾਂ ਕਿਉਂ ਨਹੀਂ ਕਰਦੇ, ਉਹਨਾਂ ਨੂੰ ਜਾਣਾ ਚਾਹੀਦਾ। ਬਹੁਤ ਸਾਰੇ ਫੰਡ ਰੁਕੇ ਨੇ, ਕਿਸਾਨੀ ਦਾ ਵੱਡਾ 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 ਮੁੱਦਾ ਹੈ, ਇਸ ਤੋਂ ਇਲਾਵਾ RDF ਦਾ ਫੰਡ ਰੁਕਿਆ, ਹੋਰ ਬਹੁਤ ਸਾਰੀਆਂ ਗੱਲਾਂ ਨੇ ਕਿ ਜਾਣਾ ਚਾਹੀਦਾ। ਤਾਂ ਹੁਣ ਇਹਦੀ ਸ਼ੁਰੂਆਤ ਹੋਈ ਹੈ। ਪਹਿਲਾਂ harbhajan singh eto ਗਏ, ਬੇਸ਼ੱਕ ਉਹਨਾਂ ਨੂੰ ਖੈਰ ਨਹੀਂ ਪਈ, ਮੁੱਖ ਮੰਤਰੀ ਨੂੰ ਫਰੰਟ ਤੇ ਆਉਣਾ ਪਿਆ ਕਿ ਅਸੀਂ ਕਰਾਂਗੇ ਕਿਸਾਨਾਂ ਨਾਲ ਗੱਲ ਜਿਹੜੀ ਐਕਵਾਇਰ ਕੀਤੀ ਜ਼ਮੀਨ ਛੁਡਾਉਣ ਨੂੰ ਲੈ ਕੇ। ਤਾਂ ਉਸ ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਜਿਹੜੀ ਹੈ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਕਾਫੀ ਕੁਝ ਸੁਣਨਾ ਪਿਆ, ਚਾਹੇ ਟੋਲ ਪਲਾਜ਼ੇ ਬੰਦ ਨੂੰ ਲੈ ਕੇ ਤੇ ਜਾਂ ਫਿਰ ਜਿਹੜੇ ਕਬਜ਼ੇ ਛੁਡਾਉਣੇ ਐਕਵਾਇਰ ਕੀਤੀਆਂ ਜ਼ਮੀਨਾਂ ਦੇ। ਤਾਂ ਹੁਣ gurmeet singh khudian ਖੇਤੀਬਾੜੀ ਮੰਤਰੀ ਗਏ ਨੇ ਔਰ ਉਹਨਾਂ ਦਾ ਜਾਣਾ ਚੰਗਾ ਸੰਕੇਤ ਇਹ ਹੈ ਕਿਉਂਕਿ ਉੱਥੇ ਗੱਲ ਸੁਖਾਵੇਂ ਮਾਹੌਲ 'ਚ ਹੋਈ ਹੈ। ਇਸ ਵਾਰੀ ਜਿਹੜੇ shivraj chouhan ਨੇ ਖੇਤੀਬਾੜੀ ਮੰਤਰੀ ਕੇਂਦਰੀ, ਉਹਨਾਂ ਨੇ ਇਸ ਵਾਰੀ ਉਹਨਾਂ ਨੂੰ ਕੋਈ ਕੋਰੀ ਨਾ ਨਹੀਂ ਕੀਤੀ ਕਿ ਅਸੀਂ ਇਹ ਨਹੀਂ ਕਰ ਸਕਦੇ, ਤੁਸੀਂ ਪਹਿਲਾਂ ਇਹ ਕਰੋ, ਉਹ ਕਰੋ। ਉਹ ਸਾਰੀਆਂ ਗੱਲਾਂ ਇੱਕ ਚੰਗਾ ਸੰਕੇਤ ਹੈ। ਹੁਣ ਪੂਰੀ ਖਬਰ ਕੀ ਹੈ? ਵੈਸੇ ਤਾਂ ਵੱਖ-ਵੱਖ ਅਖਬਾਰਾਂ ਦੀ ਸੁਰਖੀ ਬਣੀ ਹੈ, ਪਰ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਬਣੀ ਜਿਹੜੀ ਸੁਰਖੀ ਹੈ, ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਤੇ ਮਨਧੀਰ ਸਿੰਘ ਦਿਓਲ ਦੀ ਇਸ ਖਬਰ ਦੇ ਵਿੱਚ ਲਿਖਿਆ ਕਿ ਪੰਜਾਬ ਵੱਲੋਂ ਖੇਤੀ ਪੈਕੇਜ ਲਈ ਕੇਸ ਕੇਂਦਰ ਅੱਗੇ ਪੇਸ਼ ਕੀਤਾ ਗਿਆ। ਖੁੱਡੀਆਂ ਨੇ ਕੇਂਦਰੀ ਮੰਤਰੀ shivraj chouhan ਨੂੰ ਸੂਬੇ ਦੇ ਖੇਤੀ ਸੰਕਟ ਤੋਂ ਜਾਣੂ ਵੀ ਕਰਵਾਇਆ। ਪੰਜਾਬ ਦੇ ਖੇਤੀ ਮੰਤਰੀ gurmeet singh khudian ਨੇ ਸੂਬੇ ਵਾਸਤੇ ਖੇਤੀ ਪੈਕੇਜ ਲੈਣ ਲਈ ਕੇਂਦਰੀ ਖੇਤੀ ਮੰਤਰੀ shivraj chouhan ਅੱਗੇ ਕੇਸ ਰੱਖ ਦਿੱਤਾ ਹੈ ਤੇ ਖੁੱਡੀਆਂ ਨੇ ਦਿੱਲੀ ਵਿੱਚ ਮਿਲਣੀ ਮੌਕੇ ਖੇਤੀ ਪੈਕੇਜ ਲਈ ਲਿਖਤੀ ਮੈਮੋਰੰਡਮ ਵੀ ਦਿੱਤਾ ਹੈ। ਖੇਤੀ ਦੇ ਮੌਜੂਦਾ ਸੰਕਟਾਂ ਦੇ ਮੱਦੇਨਜ਼ਰ ਪੰਜਾਬ ਦੇ ਕੇਸ ਨੂੰ ਤਰਜੀਹ ਆਧਾਰ ਤੇ ਵਿਚਾਰਨ ਲਈ ਜ਼ੋਰ ਪਾਇਆ ਹੈ। ਕੇਂਦਰੀ ਮੰਤਰੀ ਚੌਹਾਨ ਨੇ ਸੂਬੇ ਦੇ ਖੇਤੀ ਸੰਕਟਾਂ ਨਾਲ ਨਜਿੱਠਣ ਲਈ ਆਪਣੇ ਸੁਝਾਅ ਵੀ ਪੇਸ਼ ਕੀਤੇ ਨੇ ਤੇ ਪੜਾਅਵਾਰ ਮਾਮਲੇ ਤੇ ਗੌਰ ਕਰਨ ਦਾ ਭਰੋਸਾ ਦਿੱਤਾ ਹੈ। ਖੁੱਡੀਆਂ ਦੀ ਨਵੇਂ ਕੇਂਦਰੀ ਖੇਤੀ ਮੰਤਰੀ ਨਾਲ ਇਹ ਪਲੇਠੀ ਮੀਟਿੰਗ ਹੋਈ ਹੈ। ਖੇਤੀ ਮੰਤਰੀ ਖੁੱਡੀਆਂ ਨੇ ਪਰਾਲੀ ਪ੍ਰਬੰਧਨ ਅਤੇ ਖੇਤੀ ਵੰਨ ਸੁਵੰਨਤਾ ਲਈ ਕੇਂਦਰੀ ਮਦਦ ਦਿੱਤੇ ਜਾਣ ਦਾ ਮੁੱਦਾ ਚੁੱਕਿਆ। ਉਹਨਾਂ ਇਹ ਵੀ ਆਖਿਆ ਕਿ ਲਾਗਤ ਖਰਚੇ ਵੱਧ ਗਏ ਨੇ, ਜਿਸ ਕਰਕੇ ਸੂਬੇ ਦੇ ਕਿਸਾਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਸਹਿਕਾਰੀ ਸੰਘਵਾਦ ਦੀ ਭਾਵਨਾ ਵੀ ਸੂਬਾਈ ਸਰਕਾਰਾਂ ਦੀ ਮਦਦ ਕਰਦੀ ਹੈ। ਉਹਨਾਂ ਮੰਗ ਇਹ ਵੀ ਕੀਤੀ ਹੈ ਕਿ ਪਰਾਲੀ ਪ੍ਰਬੰਧਨ ਵਾਸਤੇ ਜੋ ਪਹਿਲਾਂ 100% ਸਪਾਂਸਰਡ ਸਕੀਮ ਸੀ, ਉਸ ਵਿੱਚ 2023-24 ਤੋਂ 60-40 ਅਨੁਪਾਤ ਦਾ ਅਨੁਪਾਤ ਕਰ ਦਿੱਤਾ ਗਿਆ ਸੀ, ਜਿਸ ਨੂੰ ਖਤਮ ਕੀਤਾ ਜਾਵੇ। ਖੁੱਡੀਆਂ ਨੇ ਵੀ ਆਖਿਆ ਹੈ ਕਿ ਪੰਜਾਬ ਦੇ ਕਿਸਾਨ ਕੇਂਦਰੀ ਪੂਲ ਵਿੱਚ ਝੋਨੇ ਦਾ 21% ਅਤੇ ਕਣਕ ਵਿੱਚ 31% ਯੋਗਦਾਨ ਪਾ ਰਹੇ ਨੇ, ਪਰ ਪੰਜਾਬ ਨੂੰ ਖਾਦ ਦੀ ਸਪਲਾਈ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਖਾਦ ਦੀ ਸਪਲਾਈ ਨਿਰਵਿਘਨ ਦਿੱਤੀ ਜਾਵੇ। ਉਹਨਾਂ ਕਣਕ ਦੇ ਬੀਜਾਂ ਦੀ ਸਬਸਿਡੀ ਮੁੜ ਬਹਾਲ ਕੀਤੇ ਜਾਣ ਦੀ ਵੀ ਮੰਗ ਉਠਾਈ ਹੈ। ਉਹਨਾਂ ਕਿਹਾ ਕਿ ਪਹਿਲਾਂ 33% ਸਬਸਿਡੀ ਦਿੱਤੀ ਜਾਂਦੀ ਸੀ, ਜੋ ਹੁਣ ਬੰਦ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਰਾਜ ਖੇਤੀ ਅੰਕੜਾ ਅਥਾਰਟੀ ਲਈ ਬਕਾਇਆ ਪਏ 4.26 ਕਰੋੜ ਦੇ ਫੰਡ ਜਾਰੀ ਹੈ ਜਿਹੜੇ ਉਹ ਕੀਤੇ ਜਾਣ, ਇਸ ਦੀ ਵੀ ਜਿਹੜੀ ਆ ਉਹ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਵੀ ਉਹਨਾਂ ਨੇ ਆਖਿਆ ਕਿ ਖੇਤੀ ਮੰਤਰੀ ਫਸਲੀ ਵੰਨ ਸੁਵੰਨਤਾ ਲਈ ਕੇਂਦਰ ਤੋਂ ਵਿੱਤੀ ਮਦਦ ਦੀ ਮੰਗ ਕੀਤੀ ਗਈ, ਜੋ ਸੂਬੇ ਵਿੱਚ ਝੋਨੇ ਹੇਠੋਂ 11.50 ਲੱਖ ਹੈਕਟੇਅਰ ਰਕਬਾ ਕੱਢਿਆ ਜਾ ਸਕੇ। ਕੇਂਦਰੀ ਪ੍ਰਯੋਜਿਤ ਸਕੀਮਾਂ ਦਾ ਪੁਰਾਣਾ ਸ਼ੇਅਰਿੰਗ ਪੈਟਰਨ ਖਤਮ ਕਰਕੇ 100% ਗ੍ਰਾਂਟ ਵਿੱਚ ਤਬਦੀਲ ਕੀਤਾ ਜਾਵੇ। ਖੇਤੀ ਮੰਤਰੀ ਨੇ ਦੱਸਿਆ ਕਿ ਸ਼ਿਵਰਾਜ ਚੌਹਾਨ ਨੇ ਪੰਜਾਬ ਦੀਆਂ ਮੰਗਾਂ ਤੇ ਚੰਗਾ ਹੁੰਗਾਰਾ ਭਰਿਆ ਹੈ। ਖੇਤੀ ਵਿਭਿੰਨਤਾ ਤੇ ਪਰਾਲੀ ਪ੍ਰਬੰਧਨ ਵਿੱਚ ਵਿਸ਼ੇਸ਼ ਦਿਲਚਸਪੀ ਦਿਖਾਈ ਹੈ। ਖੁੱਡੀਆਂ ਨੇ ਨਰਮਾ ਖਿੱਤੇ ਲਈ ਕਪਾਹ ਖੋਜ ਲਈ ਕੇਂਦਰੀ ਸੰਸਥਾ ਸਥਾਪਿਤ ਕੀਤੇ ਜਾਣ ਦੀ ਵੀ ਮੰਗ ਚੁੱਕੀ ਹੈ। ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਬੀਟੀ ਕਾਟਨ ਦੀ ਅਗਲੀ ਜਨਰੇਸ਼ਨ ਵਾਲਾ ਬੀਟੀ ਕਾਟਨ ਦਾ ਬੀਜ BG3 ਜਲਦ ਮੁਹੱਈਆ ਕਰਵਾਇਆ ਜਾਵੇ, ਕਿਉਂਕਿ ਪੰਜਾਬ 'ਚ ਨਰਮੇ ਦੀ ਖੇਤੀ ਕਾਫੀ ਘਟ ਰਹੀ ਹੈ ਤੇ ਕਿਸਾਨ ਨਰਮੇ ਪ੍ਰਤੀ ਰੁਚਿਤ ਕਰਨ ਵਾਸਤੇ ਨਵੇਂ ਬੀਜ ਦਿੱਤੇ ਜਾਣ। ਖੁੱਡੀਆਂ ਨੇ ਪੰਜਾਬ ਵਿੱਚ ਨਰਮੇ ਉੱਤੇ ਚਿੱਟੀ ਮੱਖੀ ਅਤੇ ਗੁਲਾਬੀ ਸੁੰਡੀ ਦੇ ਹਮਲੇ ਦੇ ਮੱਦੇਨਜ਼ਰ ਵੀ ਕੇਂਦਰੀ ਮੰਤਰੀ ਦੇ ਨਿੱਜੀ ਦਖਲ ਦੀ ਵੀ ਮੰਗ ਕੀਤੀ ਹੈ। ਔਰ ਖੁੱਡੀਆਂ ਫੂਡ ਪ੍ਰੋਸੈਸਿੰਗ ਮੰਤਰੀ ਚਿਰਾਗ ਪਾਸਵਾਨ ਨੂੰ ਵੀ ਮਿਲੇ ਤੇ ਮੰਗ ਕੀਤੀ ਕਿ ਪੰਜਾਬ ਨੂੰ ਖੇਤੀ ਆਧਾਰਿਤ ਪ੍ਰੋਜੈਕਟ ਦਿੱਤੇ ਜਾਣ। ਮੀਟਿੰਗ ਵਿੱਚ ਖੇਤੀਬਾੜੀ ਵਿਭਾਗ ਦੇ ਵਿਸ਼ੇਸ਼ ਸਕੱਤਰ KAP Sinha, director ਖੇਤੀਬਾੜੀ ਜਸਵੰਤ ਸਿੰਘ ਤੋਂ ਇਲਾਵਾ ਵਿਭਾਗ ਅਤੇ ਮੰਤਰਾਲੇ ਦੇ ਹੋਰ ਸੀਨੀਅਰ ਅਧਿਕਾਰੀ ਵੀ ਹਾਜ਼ਰ ਸੀ। ਇੱਕ ਚੰਗੀ ਪਹਿਲ ਕਦਮੀ ਲੱਗ ਰਹੀ ਹੈ, ਪਰ ਇਸ ਵਾਰ ਇੱਕ ਸੁੱਖ ਦਾ ਸਾਹ ਇਹ ਹੈ ਕਿ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਸੇ ਵੀ ਕੰਮ ਤੋਂ ਫਿਲਹਾਲ ਮੰਤਰੀ ਖੁੱਡੀਆਂ ਦਾ ਦਾਅਵਾ ਹੈ ਕਿ ਉਹਨਾਂ ਨੇ ਨਾ ਨਹੀਂ ਕੀਤੀ, ਉਹਨਾਂ ਨੇ ਕਿਹਾ ਕਿ ਸਹਿਯੋਗ ਦਿਆਂਗੇ। ਪੰਜਾਬ ਦੇ ਸੰਘਰਸ਼ੀ ਕਿਸਾਨਾਂ ਦੀ ਬਾਤ ਵੀ ਸੁਣੇ ਕੇਂਦਰ, ਇਹ ਵੀ ਗੱਲ ਆਖੀ ਗਈ ਹੈ। ਔਰ ਉੱਥੇ ਤੱਕ ਕਿ ਕਿਹਾ ਗਿਆ ਕਿ ਉਹਨਾਂ ਦਾ ਬਿਆਨ ਹੈ, ਇੱਕ ਮੰਤਰੀ ਖੁੱਡੀਆਂ ਨੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਅੱਗੇ ਸੰਘਰਸ਼ੀ ਕਿਸਾਨਾਂ ਦਾ ਮੁੱਦਾ ਵੀ ਚੁੱਕਿਆ। ਉਹਨਾਂ ਕਿਹਾ ਕਿ ਪੰਜਾਬ ਦੇ ਕਿਸਾਨ ਖੇਤੀ ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਪਰ ਉਹਨਾਂ ਦੇ ਰਾਹ ਅੱਗੇ ਹਰਿਆਣਾ ਸਰਕਾਰ ਅੜਿੱਕੇ ਖੜੇ ਕਰ ਰਹੀ ਹੈ। ਖੁੱਡੀਆਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਸੁਣੇ ਅਤੇ ਕਿਸਾਨੀ ਮਸਲਿਆਂ ਦਾ ਫੌਰੀ ਹੱਲ ਕੀਤਾ ਜਾਵੇ। ਹੁਣ ਗੱਲਾਂ ਤਾਂ ਸਾਰੀਆਂ ਹੀ ਸੁਣਨ ਨੂੰ ਜਿਹੜੀਆਂ ਕੀਤੀਆਂ ਗਈਆਂ ਬਹੁਤ ਚੰਗੀਆਂ ਲੱਗ ਰਹੀਆਂ ਨੇ, ਪਰ ਅਮਲੀ ਰੂਪ ਦੇ ਵਿੱਚ ਕਿੰਨੀਆਂ ਤਬਦੀਲ ਹੁੰਦੀਆਂ ਨੇ ਇਹ ਅਗਲੀ ਗੱਲ ਰਹੇਗੀ। ਪਰ ਮੰਤਰੀ gurmeet singh khudian ਦਾ ਉੱਥੇ ਜਾ ਕੇ ਮਿਲਣਾ ਤੇ ਇਹਨਾਂ ਸਾਰੇ ਮੁੱਦਿਆਂ ਨੂੰ ਅੱਗੇ ਰੱਖ ਦੇਣਾ ਕੇਸ ਬਣਾ ਕੇ ਲਿਖਤੀ ਰੂਪ ਦੇ ਵਿੱਚ, ਘੱਟੋ ਘੱਟ ਜੋ ਇਹਨਾਂ ਦਾ ਫਰਜ਼ ਸੀ ਉਹ ਤਾਂ ਨਿਭਾ ਦਿੱਤਾ ਗਿਆ, ਹੁਣ ਅੱਗੇ ਕਰਨਾ ਕੇਂਦਰ ਨੇ। ਹਾਲਾਂਕਿ ਖੇਤੀ ਪ੍ਰੋਜੈਕਟ ਦੀ ਮੰਗ ਕਰਨੀ, ਖੇਤੀ ਆਧਾਰਿਤ ਇੰਡਸਟਰੀ ਦੀ ਮੰਗ ਕਰਨੀ, ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਪਰ ਸਵਾਲ ਇਹ ਹੈ ਕਿ ਕੀ ਸਰਕਾਰ ਜੋ ਸੂਬੇ ਦੇ ਵਿੱਚ ਕਿਸਾਨਾਂ ਨਾਲ ਵਾਅਦੇ ਕਰਦੀ ਉਹ ਇੱਥੇ ਪੂਰੇ ਕਰ ਰਹੀ ਹੈ? ਚਾਹੇ ਮੁਆਵਜ਼ੇ ਦੇਣ ਦੀਆਂ ਗੱਲਾਂ ਸੀ, ਬੱਕਰੀਆਂ ਮਰਨ ਦਾ, ਮੁਰਗੀਆਂ ਮਰਨ ਦਾ, ਉਹ ਸਾਰੇ ਮੁਆਵਜ਼ੇ ਹਾਲੇ ਤੱਕ ਕਿਸਾਨਾਂ ਨੂੰ ਤਾਂ ਮਿਲਣੇ ਦੂਰ ਦੀ ਗੱਲ, ਕਈ ਥਾਵਾਂ ਤੇ ਫਸਲਾਂ ਬਰਬਾਦ ਹੋਈਆਂ, ਉਸ ਦੇ ਮੁਆਵਜ਼ੇ ਵੀ ਪੂਰੇ ਨਹੀਂ ਮਿਲੇ ਤੇ ਕਿਸਾਨਾਂ ਨੇ ਉਸ ਦਾ ਜਵਾਬ ਆ ਜਿਹੜਾ ਉਹ ਇਹਨਾਂ ਚੋਣਾਂ ਵਿੱਚ ਵੀ ਦਿੱਤਾ ਤੇ ਬੜਾ ਤਿੱਖੇ ਰੂਪ ਦੇ ਵਿੱਚ ਵਿਰੋਧ ਵੀ ਕੀਤਾ।
ਜੀ।
ਪਰ ਹੁਣ ਕੇਂਦਰੀ ਮੰਤਰੀ ਦੇ ਇੱਥੇ ਫਰਜ਼ ਬਣਦਾ ਹੈ ਕਿ ਸੂਬੇ ਦਾ ਜਾਂ ਖੇਤੀਬਾੜੀ ਮੰਤਰੀ ਨੇ ਜਾਣੂ ਕਰਵਾ ਦਿੱਤਾ ਇਹਨਾਂ ਮੁੱਦਿਆਂ ਤੋਂ, ਜੇ ਜਾਣੂ ਕਰਵਾ ਦਿੱਤਾ ਤੇ ਫਿਰ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਬੜੀ ਹੈਰਾਨੀ ਦੀ ਗੱਲ ਆ, ਫਿਰ ਤਾਂ ਇਹੀ ਸਮਝਿਆ ਜਾਵੇਗਾ ਕਿ ਕੇਂਦਰ ਵਾਕਈ ਪੰਜਾਬ ਸੂਬੇ ਦੇ ਨਾਲ ਵਿਤਕਰਾ ਕਰਦਾ ਹੈ।